ਬੋਲ ਸੱਚੇ ਦਰਬਾਰ ਕੀ ਜੈ। ਅੱਬਾ ਬਿਸਮਿੱਲਾਹ। ਨਿੱਤਰ ਨਾਮ ਖੁਦਾ, ਖੁਦਾ ਕੀ ਬਲੀ ਰਜਾ ਦੇ ਕੇ ਪਿੱਛੋਂ ਨਾ ਤਾ। ਦੇਵੇ ਦਲਾਵੇ ਰਜਾਵੇ ਖੁਦਾ, ਸਭਨਾ ਜੀਆਂ ਦਾ ਖਸਮ ਖੁਦਾ। ਦੀਨ ਕਾ ਲੇਖਾ ਬਰਕਲਾਮ ਰੱਖੀ ਖਾਨ, ਜਾਗਦੇ ਦੀਵਾਨ ਮੁਸਲਮਾਨ। ਝੰਡੇ ਝੂੜ ਦੀ ਕਮਾਈ ਦਾ ਸਦਕਾ, ਪੈਰੋ ਛੜੀਏ ਦੀ ਕਮਾਈ ਦਾ ਸਦਕਾ, ਰੱਖੀ ਦਮ ਲਾ ਕੇ ਦਮ ਰਕਿਆਂ ਦੀ ਓਟ ਨਿਭਾਈ, ਐ ਸੱਚੇ ਸਾਈਂ ਬੇੜੀ ਜ਼ੁਲਮ ਨੇ ਲਾਈ। ਮੱਕੇ ਅੰਦਰ ਚੜਿਆ ਤਵਾ, ਨਾ ਟੁੱਟੇ ਰੋਟੀ ਤੇ ਨਾ ਟੁੱਟੇ ਤਵਾ, ਪਹਿਲੀ ਰੋਟੀ ਫਕਰਵਾ। ਬਾਬੇ ਆਦਮ ਕੀ ਔਲਾਦ, ਅੱਗੇ ਮੁਹੰਮਦ ਪਿੱਛੇ ਕਲਾਸ। ਆਦ ਕੇ ਆਦ, ਜਗਾਤ ਕੇ ਜਗਾਤ, ਮੀਲ ਕਾ ਮੀਲ, ਮੰਡਲ ਕਾ ਮੰਡਲ, ਮੰਡਲ ਰਾਜਾ ਕਲਾਸ। ਰਾਜੇ ਕਲਾਸ ਦਾ ਵਰਸੇ ਚਰਨੋ ਬਲੀ ਫਰਾਕੋ ਮਹਾਦਾਨੋ ਬੱਬੋਵਾਲ ਪੋਲੀਆਂ ਅਸਮੈਲੇ ਸਰਕਾਰ। ਤੁਹਾਡੀ ਸਮਾਨ ਚੋਟੀ ਪਤਾਲ ਜੜਾਂ, ਨੀਲੇ ਘੋੜੇ ਤੇ ਸਵਾਰ ਜਾਂ ਸਿੱਧ ਲੋਈ, ਦੀਵਾ ਦਰਿਆ ਜੋ ਤੇਰੀ ਹੋਈ, ਨੰਗਾ ਭੁੱਖਾ ਰਹੇ ਨਾ ਕੋਈ। ਟੱਕ ਪਰਦੇ ਰੱਖ ਮਾਨ ਸਖੀ ਸੁਲਤਾਨ, ਲੈ ਲੋਧੀ ਕਰ ਜੰਮਿਆ, ਤੇਰੀ ਜੰਜ ਟੁਕੀ ਮੁਲਤਾਨ, ਤੇਰਾ ਹੂਰਾ ਮੰਗਲ ਗਾਇਆ ਤੈ ਟੁਕੀ ਮੁਲਤਾਨ। ਲਾਡੋ ਗੋਇੜ ਕੇ ਨਾਗਾ ਬਲੀ ਚਾਂਗਾ ਬਲੀ, ਚਪੇੜ ਰੱਖ ਬਲੀ, ਗਲੇ ਰੱਖ ਬਲੀ, ਘੜੀਸ ਬਲੀ, ਸਾਈਂ ਬੁੱਲੇ ਸ਼ਾਹ ਤੇਰੀ ਨਿਆਮਤ ਆਈ ਚਲੀ। ਸੋਨੇ ਸ਼ਾਹ ਮਲੰਗ, ਖਾਕੀ ਸ਼ਾਹ ਮਲੰਗ, ਕਿਲਮੇ ਸ਼ਾਹ ਮਲੰਗ, ਜਰਾਈਆ ਸ਼ਾਹ ਮਲੰਗ, ਪੰਜਾਂ ਪੀਰਾਂ ਦੀ ਕਮਾਈ ਦਾ ਸਦਕਾ, ਰਵਿਦਾਸ ਮਹਾਰਾਜ ਦੀ ਕਮਾਈ ਦਾ ਸਦਕਾ, ਸ਼ਹੀਦਾਂ ਮਹੀਦਾਂ ਦੀ ਕਮਾਈ ਦਾ ਸਦਕਾ, ਦੁੱਧਾ ਧਾਰੀਆਂ ਦੀ ਕਮਾਈ ਦਾ ਸਦਕਾ, ਸਾਈਂ ਲੋਕਾਂ ਦੀ ਕਮਾਈ ਦਾ ਸਦਕਾ, ਮੀਆਂ ਸਰਕਾਰ ਦੀ ਕਮਾਈ ਦਾ ਸਦਕਾ, ਸੰਤਾਂ ਮਹਾਂਪੁਰਸ਼ਾਂ ਦੀ ਕਮਾਈ ਦਾ ਸਦਕਾ, ਨਾਮਾ ਸੁਦਾਮਾ ਪੀਪਾ ਪਹਿਲਾਦ ਧੰਨੇ ਭਗਤ ਦੀ ਕਮਾਈ ਦਾ ਸਦਕਾ, ਚੇਲੇ ਵਿਧੀਏ ਦੀ ਕਮਾਈ ਦਾ ਸਦਕਾ। ਕ੍ਰਿਸ਼ਨ ਸੁਦਾਮਾ ਨਾ ਨੰਗੀ ਥਾਪੀ ਲਗਾਈ, ਤੇਰੇ ਬੱਤੀਆਂ ਚੰਮਾਂ ਦੀ ਤੜਾਗੀ ਪਾਈ ਔਰ ਗੰਢ ਨਹੀਂ ਆਈ। ਬਾਬੇ ਬੁੱਢੇ ਦੀਆਂ ਬੇਟੀਆਂ ਚੁਟਕੋ ਮੋਟਕੋ ਬਚਨਾਂ ਦੀਆਂ ਪੂਰੀਆਂ, ਕੁੱਲ ਸੱਚੀਆਂ ਜਿਨ ਯਾਦ ਕੀਆ ਦੁੱਖ ਦਲਿੱਦਰ ਦੂਰ ਕੀਆ। ਅੱਤਾ ਪੱਤਾ ਚਾਂਦੀ ਸੇਰ ਰੁਪਏ ਦਾ ਪੱਖਾ ਖਾਣ ਢੋਡਾ, ਔਖੇ ਵੇਲੇ ਦੇਈ ਮੋਢਾ। ਤੈਨੂੰ ਜਨਮ ਸਿਆਂ ਦੀਆਂ ਮੱਛੀਆਂ ਅੰਬਰਾਂ ਦੇ ਤਾਰੇ, ਤੈਨੂੰ ਚਾਰੇ ਕੁੰਜਾਂ ਨੀਂਦੀਆਂ ਨੇਂਦੇ ਸਦਕ ਮੁਰਾਦਾਂ ਵਾਲੇ, ਤੈਨੂੰ ਮਾਹੌ ਜੱਟੀ ਨੇ ਸੇਵੀਆਂ, ਤੇਰੇ ਮੁਸ਼ਕ ਲੱਗੇ ਦੁਆਰੇ। ਮਾਸ ਵੰਡੇ ਵਡਿਆਈ ਕਲਾ ਤੇਰੀ ਸਹਾਈ, ਘਰ ਦੀ ਖੰਨੀ ਪੀਰਾਂ ਦੀ ਮੰਨੀ, ਦਰ ਪੁਕਾਰੇ ਮੰਗਤਾ ਮਹਿਲੀ ਖਸਮ ਸੁਣੇ। ਜੇ ਮੈਂ ਭੂਤ ਪ੍ਰੇਤ ਹਾਂ ਬੋੜ ਪਿਤਾ ਕਲਾਸ, ਔਗਣੇ ਦੋਸਤੀ ਸੁਣੋ ਗਰੀਬ ਨਵਾਜ। ਦਰ ਦਰ ਬੈਠੇ ਅਰਜਨ ਪਿਆਰੇ, ਦੁੱਧ ਪੁੱਤ ਪਰਮੇਸ਼ਰ ਹਾਰੇ। ਨਾਗਰੀ ਗੁੱਗਾ ਸੋਹਣ ਖਾਣਾ ਦਾਣਾ ਕਾ ਲੱਕੜੀ ਭੰਗ ਭੋਜ, ਚੂੜੀ ਕੜਾਹੀ ਬੱਕਰਾ ਮਿੰਡਾ ਭੈਣ ਤੇਰੇ ਗਾਹੀ, ਮੱਖਣਾ ਹਾਥੀ ਲਾਜ ਹਮਾਰੀ, ਮਾਏ ਲੂਣਾ ਮੋਤੀਆਂ ਦੀ ਕਿਰਤ ਲਿਆਈ। ਸੱਦ ਬਲੀ ਕੇ ਰਾਜੇ ਕੰਮ ਤੇਰੇ ਤਾਜੇ, ਨਗਰ ਖੇੜੇ ਦੇ ਸੁੱਖ ਰੱਖੀ ਪੀਰ ਜੀ, ਮਾਲ ਪੁੱਸ ਦੇ ਸੁੱਖ ਰੱਖੀ ਪੀਰ ਜੀ, ਉਜੜੇ ਖੇੜੇ ਵਸਾਈ ਪੀਰ ਜੀ, ਬੇਲਾਦੇ ਨੂੰ ਲਾ ਦੇ ਪੀਰ ਜੀ, ਬੇ ਧੋਰਿਆਂ ਨੂੰ ਧੋਰਾ ਦੇ ਪੀਰ ਜੀ। ਧੋਰਾ ਭਰਿਆ ਰਤਨ ਦਾ ਭੇਤ ਨਹੀਂ ਪਾਇਆ ਫਕੀਰ ਦੇ ਯਤਨ ਦਾ, ਪੀਰ ਪੌੜੀਆਂ ਖੁਦਾ ਵੇੜੋਂ ਗਈ ਦੂਰ ਬੁਲਾ। ਸਿਸਬਕਾਰੀ ਟੁੱਟੀ ਭੱਜੀ ਨੂੰ ਗੰਢ ਦੇ ਸਾਰੀ, ਸੱਜਣਾ ਨੂੰ ਖੀਰ ਖੰਡ ਦੁਸ਼ਮਣ ਕਾਨੀਆਂ ਮੇਰ ਖੁਦਾ। ਨੀਰ ਪੋ ਨੀਰ ਐ ਖਵਾਜਾ ਪੀਰ, ਸੁੱਕੀ ਨਦੀ ਬਹਾਵੇ ਨੀਰ। ਦਾਨ ਕੀਤਾ ਦਰਗਾਹ ਵਿੱਚ ਹਰਿਆ ਭਰਿਆ ਕਰੀ, ਚਾਟੀ ਹਰੀ ਰੱਖੀ ਕੋਠੀ ਭਰੀ ਰੱਖੀ, ਲੋਹੇ ਦੀ ਬਾਹ ਦੇ ਕੇ ਰੱਖੀ। ਜਵਾਨੀ ਦੀ ਮੌਤ ਤੋਂ ਪੈਸੇ ਦੀ ਮੁੰਡੀ ਤੋਂ ਚੋਰੀ ਚਾਰੀ ਨਕੋ ਤੰਬ ਚੁਣਾ। ਤੇਰੇ ਨਿਮਤ ਨਗਰ ਵੱਲੋਂ ਚੂੜੀ ਦਿੱਤੀ ਗਈ ਆ, ਨਿਸ਼ਾਨ ਸਾਹਿਬ ਚੜਾਇਆ ਗਿਆ ਆ, ਅੰਨ ਪਾਣੀ ਲਾਇਆ ਜਾਣਾ, ਦਰੀ ਖਾਨੀ ਮਨਜ਼ੂਰ ਕਰਨਾ ਬਾਬਾ ਜੀ। ਦੇਸਾਂ ਪ੍ਰਦੇਸਾਂ ਵਿੱਚ ਮਿਹਰ ਭਰਿਆ ਹੱਥ ਰੱਖਣਾ ਬਾਬਾ ਜੀ, ਨਗਰ ਦੇ ਭਲਾ ਕਰਨਾ ਬਾਬਾ ਜੀ, ਤੰਦਰੁਸਤੀਆਂ ਬਖਸ਼ਣੀਆਂ ਬਾਬਾ ਜੀ। ਮੇਰੀ ਫਰਿਆਦ ਤੇਰੇ ਅੱਗੇ ਆ, ਤੇਰੀ ਫਰਿਆਦ ਸੱਚੀ ਦਰਗਾਹ ਅੱਗੇ ਆ। ਲੈਂਦਾ ਕਰੀ ਸੱਚ ਦਿੰਦਾ ਸੰਤੋਖ, ਝੂਠ ਪਾਇਆ ਭੋਗ। ਐ ਪੀਰਾ ਟੇਕ ਮਰਦਾ ਸੱਚੀ ਦਾ ਦਾਨ ਕਬੂਲ ਕਰੀ। ਦਾਨ ਕੀਤਾ ਦੇਵਤਾ ਹੋ ਕੇ ਮਿਲੀ, ਦਾਨੋ ਹੋ ਕੇ ਮਿਲੀ, ਰੱਖੀ ਦਮ ਲਾ ਕੇ ਦਮ ਰੱਖਿਆਂ ਦੀ ਓਟ ਨਿਭਾਈ। ਐ ਮੇਰੇ ਸੱਚੇ ਸਾਈਂ ਇੱਥੇ ਉੱਥੇ ਦੋਹੀ ਜਹਾਨੀ ਤੋਂ ਗਈ ਬੀੜੇ ਨੂੰ ਬੰਦਨਾ। ਜੈਕਾਰਾ ਸਤਿ ਦਾ।
ਜੈਕਾਰਾ ਵੱਡੇ ਵਡੇਰਿਆਂ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਆਪਣੇ ਗੁਰੂ ਗੁਰੂ ਮਹਾਰਾਜ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਢੋਲੀ ਦਾ ਵਜਾਈ।